ਭੈਣ ਕੱਢੋ ਬਹੁਤ ਲੜ।
ਅੱਛਾ।
ਡੈਡੀ ਨਾਰ ਕੱਢੋ ਆ ਗਿਆ,
ਗਰਮ ਹੋ ਗਿਆ, ਗਰਮ ਹੋ ਗਿਆ ਓਏ ਇਹਦਾ।
ਕੱਢੋ ਗਰਮਾ ਡੈਡੀ ਗਰਮਾ ਕੱਢੋ।
ਗਾਲਾਂ ਕੱਢ, ਗਾਲਾਂ ਕੱਢ ਇਹਨੂੰ।
ਕਦੋਂ ਕੁੱਟਿਆ ਨਹੀਂ
ਹਾਂ ਲੱਗਨੇ ਡੈਡੀ ਆਦਾ, ਡੈਡੀ ਆਦਾ।
ਉਹ ਤੂੰ ਤਾਂ ਲਾ ਦੇ ਫਿਰ।
ਆ ਮੱਛਰ ਸਾਲਾ ਯਾਰ, ਮੱਛਰ ਇੰਨਾ ਭੈਣ ਚੋ ਮੱਛਰ ਸਾਲਾ,
ਆਏ ਹਾਏ ਮੱਛਰ
ਮੱਛਰ ਇੰਨਾ।
ਮੱਛਰ ਬਹੁਤ ਆ।
ਤਾਂ ਭੈਣ ਤਾਰ ਛੋਟੀ ਆ ਉੱਥੇ ਬੋਰਡ
ਦੁਬਾਰੇ।
ਐਕਣ ਸਿੱਧਾ ਟੀ ਉਹ ਬਸ ਉਹ ਰੁੜਕੀ ਜਾਂਦੇ ਵਾਲੇ ਵੱਢਣਗੇ ਉਰੇ।
ਟੀ ਰੁੜਕੀ ਪਟਿਆਲਾ
ਕਟਾਈ ਸਕੂਲ ਦੇ ਕੈਮਰੇ ਚੱਲਦੇ ਨੇ, ਕਟਾਈ ਕਰਨਗੇ ਤੇਰੀ ਹੁਣ।
ਕੈਮਰੇ
ਬਸ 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 ਬਸ।
ਆ ਪੱਖਾ ਤਾਂ ਦੱਸ
ਹੱਸ ਕੇ ਤਾਂ ਦਿਖਾ, ਪਿੱਛੇ ਹੋ ਗਿਆ।
ਪੱਕਾ ਦਾ ਛੋਟੀ ਆ ਤਾਰ,
ਉਰੇ ਤੱਕ ਕਿਵੇਂ ਲਿਆਂਦੀ ਫਿਰ?
ਉਹ ਤਾਰ ਛੋਟੀ ਲੱਗਨੇ ਤਾਰ ਬਚਾਣਾ ਫੇਰ ਗਿਰੋ।
ਅੱਛਾ, ਕਰੰਟ ਕਰੰਟ ਲੱਗ ਗਿਆ।
ਉਹ ਛੋਟੀ ਆ ਉੱਥੇ ਬੋਰਡ ਹੈ ਕਰੰਟ ਲੱਗਣੀ ਉਹ ਰਿਤਲੀ ਉਹ ਰੜਕਾ ਨਹੀਂ ਲੱਗਣੀ, ਨਹੀਂ ਲੱਗਣੀ।
ਹਾਂ, ਜੇ ਲੱਗਾ ਜੇ ਲੱਗਾ। ਹਾਂ ਹਾਂ, ਅੱਛਾ
ਡੈਡੀ ਲਗਾ, ਡੈਡੀ ਲਗਾ। ਉਹ ਟੋਨੀ ਲਗਾ, ਟੋਨੀ ਆ ਰਹਾ, ਟੋਨੀ ਰੱਤਾ ਟੋਨੀ ਉਹ ਗਿਆ ਕਰੇ ਡੈਡੀ ਨੇ ਲੈ ਨਹੀਂ ਟੋਨੀ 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 ਗਿਆ ਰੋਟੀ ਆ ਗਿਆ ਸਬਜੀ ਉਹ ਆ ਉਹ ਮੈਂ ਕੀ ਭੁੱਲ ਗਿਆ ਮੈਂ ਸਬਜ਼ੀ
ਅੱਛਾ। ਟੋਨੀ ਕਿੱਥੇ ਕਿੱਥੇ? ਰੋਟੀ ਘਰੇ। ਹਾਂ ਹਾਂ, ਰੋਟੀ। ਅੱਛਾ, ਕਿੱਥੇ?
ਕੀ ਭੁੱਲ ਗਿਆ, ਭੁੱਲ ਗਿਆ।
ਨਾ ਨਾ ਮੈਂ ਚੀਜ਼ ਖਾਣੀ ਮੈਂ ਚੀਜ਼ ਮੈਂ ਖਾਣਾ
ਮੈਂ ਤਾਂ ਮੈਂ ਤਾਂ ਇਹਨੂੰ ਵੀ ਭੁੱਲ
ਉਹ ਮੈਂ ਪਤਾ ਨੀ ਕੀ ਭੁੱਲ ਗਿਆ।
ਭਾਈਆ।
ਮੈਂ ਇੱਕੋ ਅੰਡੇ ਖਾਣਾ ਚੀਜ਼ ਅੰਡੇ ਹੈ ਮੈਂ ਹਾਂ ਹਾਂ
ਲਾਲ ਜੀ, ਲਾਲ ਜੀ ਜਾਣਦਾ? ਲਾਲ ਜੀ ਨੂੰ ਮਿਲਿਆ?
ਉਰੇ ਜਿਹੜਾ ਲੱਗਿਆ ਵਾ ਸੀ।
ਟੋਨੀ
ਲਾਲ ਜੀ ਨੂੰ ਪੁੱਛ ਰਹੇ ਆ।
ਕੌਣ ਨਾ ਮਿਲਿਆ ਨਹੀਂ
ਲਾਲ ਜੀ।
ਕਦੋਂ ਕਦੋਂ
ਜੱਗੀ ਕੱਢੋ ਮਿਲਾ ਗਾਗੜ ਮਾਮਾ ਸਾਰੇ ਡੈਡੀ ਨਾਲ ਲੜ ਆ ਜਿੰਦਾ ਲਗਾ ਆ ਲਗਾ ਅਭੀ ਅਭੀ ਇੱਕ ਮਹੀਨੇ ਜਿੰਦਾ ਲਗਾ ਪੰਜ ਲੱਖ ਪੱਖੇ ਅੰਦਰ ਮੰਜੇ ਸਾਰੇ
ਅੱਛਾ ਅੱਛਾ, ਹਾਂ ਹਾਂ,
ਗਾਲਾਂ ਕੱਢਦਾ ਓਏ, ਗਾਲਾਂ ਕੱਢਦਾ ਓਏ।
ਆ ਇੱਕ ਆ ਜਿੰਦਾ ਲਗਾ ਪੰਜ ਲੱਖ ਕੱਢੋ ਬਹੁਤ ਲੜ ਡੈਡੀ ਨਾਲ
ਅੱਛਾ।
ਗਰਮ ਹੋ ਗਿਆ, ਗਰਮ ਹੋ ਗਿਆ ਓਏ ਇਹਦਾ।
ਕੱਢੋ ਗਰਮਾ ਡੈਡੀ ਗਰਮਾ ਕੱਢੋ।
ਗਾਲਾਂ ਕੱਢ, ਗਾਲਾਂ ਕੱਢ ਇਹਨੂੰ।
ਕਦੋਂ ਕੁੱਟਿਆ ਨਹੀਂ ਕੁੱਟਿਆ?
ਹਾਂ ਡੈਡੀ ਕੁੜਾ ਗਰਮਾ ਚਮਨ ਕਰ ਚਮਨ ਚਮਨ ਕਰ
ਹਾਂ, ਕੁੱਟਿਆ। ਭੈਣ ਚ ਮੈਂ ਤਾਂ ਨਲਾਤਾ ਇਹਨੇ ਸਾਰਾ।
ਚਮਨ ਕਰ
ਥੁੱਕਣ ਵਾਲੇ ਨਾਲ ਲਾ ਦਿੱਤਾ।
ਉਹ ਉਧਰ ਨੂੰ ਕਰਕੇ ਬੋਲ।
ਕੱਢੋ।
ਕਦੋਂ ਕੀ ਲੜਾਈ ਹੋ ਗਈ ਤੇਰੇ ਨਾਲ, ਡੈਡੀ ਨਾਲ?
ਹਾਂ ਡੈਡੀ ਲੜ ਹਾਂ ਨਹੀਂ
ਡੈਡੀ ਕੁੱਟਿਆ ਕਿੰਨਾ
ਕੀ ਕਹਿੰਦਾ?
ਚਮਨ ਕਰ ਆ ਜਿੰਦਾ ਲਗਾ ਹਾਂ ਆ ਕੌਣ ਬੜੇ ਸਰ ਰਖਾ ਜਿੰਦਾ ਲਗਾ।
ਕਿੰਨਾ ਕਿੰਨਾ? ਅੱਛਾ, ਇਦੋਂ ਦਾ ਕੰਮ ਆਪਾਂ ਕਰ ਦੇਣਾ ਸਵੇਰੇ, ਟੈਨਸ਼ਨ ਨਾ ਲੈ। ਤੈਨੂੰ ਤੰਗ ਕਰਦਾ ਬਾ ਕੋਈ ਵਾ।
ਹਾਂ ਚਾਬਿਆ ਉਹ ਜਿੰਦਾ ਲਗਾ
ਚਾਬੀ ਭਾ ਚਾਬੀ ਖੋਲਣੀ ਆਪਾਂ ਉਹਦਾ, ਟੈਨਸ਼ਨ ਨਾ।
ਓਏ ਆਓ ਕਮਰੇ
ਚਾਬੀ ਤੇਰੇ ਉਹਦੇ ਗਲ 'ਚ ਬੰਨਣੀ ਆ ਉਹ ਤੋਂ ਲੈ ਕੇ।
ਹਾਂ, ਨਾ ਕੋਈ ਕੱਢ ਸਕਦਾ ਫਿਰ।
ਪ੍ਰਿੰਸੀਪਲ ਨੂੰ ਕਹਿ ਦੇਣਾ ਡੀਏਵੀ ਨੂੰ ਟੈਨਸ਼ਨ।
ਪ੍ਰਿੰਸ ਵਾਲਾ।
ਹਾਂ, ਪ੍ਰਿੰਸੀਪਲ ਨੂੰ ਤੇਰੀ ਸਿੱਧੀ ਸਿਫਾਰਸ਼, ਤੈਨੂੰ ਮੈਨੇਜਰ ਬਣਾ ਦੇਣਾ ਉਰੇ ਦਾ।
ਅੱਛਾ
ਬਣਾ ਦਈਏ, ਬਣਾ ਦਈਏ ਬਾਟ ਤਾਂ ਆਰਡਰ ਮਾਰਨਾ ਬਸ ਸਾਰੇ ਤੇ ਬਸ ਐ ਕਰਨਾ ਤਾਂ ਕਿਵੇਂ ਐ ਕਰਕੇ ਤਾਂ ਕਰ।
ਹਾਂ ਔਰ ਹਾਂ
ਤੈਨੂੰ ਪਹਿਲਾਂ ਆਹੀ ਸਿਖਾਣੀ ਪੈਣੀ ਆ, ਪਹਿਲਾਂ ਤੈਨੂੰ ਆਹੀ ਸਿਖਾਣੀ ਪੈਣੀ ਆ।
ਤੂੰ ਕਰ, ਤੂੰ ਕਿਸਕਾ। ਹਾਂ
ਹੋਰ ਐ
ਐਂ ਕਰ, ਐਂ ਕਰ, ਐਂ ਕਰ, ਐਂ
ਐ ਐ ਬਸ ਐਂ ਹੀ ਕਰਨਾ ਮੇਜਰ।
ਹਾਂ ਮਿੱਤਰ।
ਹੂੰ ਕਹਿ ਦੋ ਬਸ, ਜਦ ਹੀ ਸਮਝ ਜਾਣਾ ਕੰਮ।
ਕਹਿ
ਅੱਛਾ ਕੱਢੋ
ਕਹਿ ਦੋ, ਕਹਿ ਦੋ।
ਕਹਿ ਦੋ, ਐ ਕਹਿ ਦੋ, ਚੱਲ ਬਸ।
ਚੱਲ।
ਆ ਤੈਨੂੰ ਸਿਖਾਉਣੀ ਆ, ਹਾਂ ਯਾਦ ਰੱਖੀ, ਸਿਖਾ ਦੇਣੀ ਆ ਤੈਨੂੰ।
ਚਾਹੇ ਆਪਾਂ ਮਰਜ਼ੀ ਹੋਵੇ ਨਾ ਸਿੱਖੇ।
ਬਸ ਠੀਕ। ਬੱਸ ਸਿੱਖ ਲਈ ਨਾ?
ਹਾਂ ਹਾਂ
ਬੱਸ ਸਿੱਖ ਲਈ?
ਸਿਖਾਈਏ ਤੈਨੂੰ ਬਸ ਸਿਖਾਈਏ।
ਹੈਂ, ਆਉਂਦੀ ਨਹੀਂ ਬੱਸ ਸਿਖਾਉਣ, ਆਉਂਦੀ ਨਹੀਂ, ਸਿਖਾਈ ਨਹੀਂ ਕਿਸੇ ਨੇ।
ਹੁਣ ਨਹੀਂ ਨੋ ਸਿਗਾ ਕੱਢੋ ਸਿਗਾ।
ਹੂੰ
ਕੈਦੂ ਨਾ ਸਿਖਾਣਾ, ਨਾਲੇ ਕੈਦੂ ਨਾਲ ਲੜਾਈ ਪਾਈ ਇਹਨਾਂ ਨੂੰ, ਨਾਲੇ ਕੈਦੂ ਨਾਲ ਕੁੱਟੀ ਇਹਨਾਂ ਨੂੰ।
ਹਾਂ ਮੈਂ ਹੈ ਉਹ ਡੈਡੀ ਲੜ ਸੋਰੇ
ਅੱਛਾ
ਅੱਛਾ,
ਚੰਮਾ ਕਰ ਬਹੁਤ ਲੜ, ਉਹ ਪੰਜਰਾ ਸਬਰੇ ਲੜ ਸਬਰੇ ਕੱਢੋ ਆ ਗਿਆ।
ਅੱਛਾ ਅੱਛਾ,
ਚੰਮ ਬਹੁਤ ਖਰਾਬ ਆ ਮੇਜਰ ਬਹੁਤ ਮੋਨ ਦਾ
ਕੰਮ ਖਰਾਬ, ਕੰਮ ਖਰਾਬ
ਤੈਂ ਨਹੀਂ ਥੱਪੜ ਮਾਰਿਆ,
ਆ
ਮੇਜਰ ਬੋਲਣਾ ਨਹੀਂ ਉਹ
ਤੈਂ ਨਹੀਂ ਕੁੱਟਿਆ ਫਿਰ?
ਕੰਮ ਯਾਰ ਸੈੱਟ ਕਰ ਦੇਣਾ ਕਿਦੋਂ ਦਾ ਆਪਾਂ ਨੇ ਕੰਮ, ਟੈਨਸ਼ਨ ਨਾ ਲੈ ਤੂੰ।
ਹੈ ਓਏ, ਤੈਂ ਨਹੀਂ ਕੁੱਟਿਆ ਫਿਰ?
ਨਾ ਕੁਟਾ ਨਹੀਂ, ਭੱਜ ਗਿਆ ਭਜਾਵਾ ਬੈਨ ਲੈ ਕੇ ਸਬਰੇ
ਹੈ ਭੱਜ ਗਿਆ।
ਹੂੰ ਹੂੰ ਅੱਛਾ, ਜਦੇ ਭੱਜ ਗਿਆ ਫਿਰ।
ਰੋਟਰ ਲੈ ਗਿਆ ਲੈ ਆ ਮੇਜਰ ਨੰਗੇ ਬੈਨ। ਹਾਂ ਬੱਚੇ ਸਕੂਲ ਲਿਆ ਨਾ ਹੁਣ ਕੁਟਾਈ ਕਰ ਉਹ
ਕੋਈ ਗੱਲ ਨਹੀਂ, ਤਰ ਤਰਪਾਈ ਹੁੰਦੀ ਹੈ ਉਹਦੀ। ਹੂੰ ਕੀ?
ਤੁਹਾਡਾ ਦੋਹਾਂ ਦਾ ਪੋਡਕਾਸਟ ਕਰਾ ਦੇ।
ਉਹ ਕੱਢੋ ਆ ਪਹਿਲਾਂ ਕੁਟਾਈ ਕਰਾਣੀ ਉਹ ਨਹੀਂ ਡੈਡੀ ਲੜਾ ਸਵਰੇ ਲੜਾ।
ਹਾਂ ਅੱਛਾ, ਡੈਡੀ ਲੜਿਆ ਸਵੇਰੇ।
ਹਾਂ ਚੰਮਣ ਬਹੁਤ ਖਰਾਬ ਕਰ ਚੰਮਨ
ਅੱਛਾ,
ਚਮਚ
ਉਹ
ਚਮਨ ਚਮਨ ਵੀ ਆ ਕੋਈ?
ਚਮਨ
ਨਹੀਂ ਨਹੀਂ ਉਹ ਕੱਢੋ ਚੰਮਨ ਕਰ, ਉਹ ਬਹੁਤ ਤੇਜ਼ ਲੜ।
ਹੂੰ ਚਾਵਲ ਦਾ। ਅੱਛਾ, ਲੜਦਾ।
ਹਾਂ
ਅੱਛਾ ਅੱਛਾ, ਚਾਵਲ ਦਾ
ਬਹੁਤ ਤੇਜ਼ ਲੜ, ਬਹੁਤ ਤੇਜ਼
ਹਾਂ
ਕਾਈ ਆ ਤੇ ਲੜਦਾ।
ਲੜ।
ਠੀਕ, ਕੋਈ ਗੱਲ ਨਹੀਂ, ਤੇਰੇ ਅੰਡਰੇ ਕਰ ਦੇਣਾ ਸਾਰਾ ਡੀਏਵੀ ਸਕੂਲ, ਟੈਨਸ਼ਨ ਨਹੀਂ ਲੈ,
ਹਾਂ,
ਟੈਨਸ਼ਨ ਨਾ ਲੈ।
ਆ ਆ ਮੱਛਰ ਹੋ ਗਿਆ ਆ ਹੁਣ ਆ ਸਾਰੇ ਮੱਛਰ ਹੋ ਗਿਆ।
ਪੱਖਾ ਤਾਂ ਲਾ ਦੇ ਯਾਰ।
ਨੌ ਕਰਾ ਦਈਏ ਤੇਰੇ, ਨੌ ਕਰਾ ਦਈਏ ਤੇਰੇ
ਓ
ਹਾਂ ਹਾਂ
ਡੀਏਵੀ ਸਕੂਲ। ਬਸ ਠੀਕ।
ਓਏ, ਪੱਖਾ ਤਾਂ ਲਾ ਦੇ।
ਬਾਕੀ ਸਰਦਾਰੀ ਤਾਂ ਤੇਰੀ ਉਹ ਆ। ਮੰਜਾ ਯਾਰ, ਪੱਖਾ ਯਾਰ, ਇੰਨਾ ਇੱਕ ਨਾ ਹੈ
ਡਿਊਟੀ ਆ ਡਿਊਟੀ ਆ ਅੱਖਾ ਪਰਮਿੰਦਰ ਨਾ ਬੋਬੀ
ਓਏ, ਤੇਰਾ ਨਾਮ ਕੀ ਆ? ਨਾਮ ਕੀ ਆ ਤੇਰਾ?
ਨਾ।
ਐ ਬੌਬੀ,
ਬਾਊ ਬਾਊ ਡਾਰਲਿੰਗ, ਬਾਊ ਡਾਰਲਿੰਗ,
ਬਾਸਾ ਬਾਬੀ ਬੋਬੀ ਬਾਸਾ
ਬੌਬੀ ਪੱਖਾ ਤਾਂ ਲਾ ਦੇ ਯਾਰ ਸਾਨੂੰ।
ਬਾਊ ਬਾਦਸ਼ਾਹ,
ਓਏ
ਪੱਕਾ
ਬਾਊ ਬਾਦਸ਼ਾਹ ਨਾ ਉਹ
ਬੌਬੀ, ਪੱਖਾ ਤਾਂ ਲਾ ਦੇ ਯਾਰ।
ਨੇਰਾ ਦਿਖਨੇ ਨੇਰਾ ਹੁਣ ਨਹੀਂ ਲੱਗਨੇ ਡੈਡੀ ਆਦਾ ਡੈਡੀ ਆਦਾ।
ਉਹ ਤੂੰ ਤਾਂ ਲਾ ਦੇ ਫਿਰ।
ਆ ਮੱਛਰ ਸਾਲਾ ਯਾਰ, ਮੱਛਰ ਇੰਨਾ ਭੈਣ ਚੋ, ਮੱਛਰ ਸਾਲਾ,
ਆਏ ਹਾਏ ਮੱਛਰ
ਮੱਛਰ ਇੰਨਾ।
ਮੱਛਰ ਬਹੁਤ ਆ।
ਤਾਂ ਪੰਜਰਾ ਤਾਰ ਛੋੜਿਆ ਉੱਥੇ ਬੋਰਡ
ਤਾਰ ਦਾ ਮੈਂ ਤੇਰੇ ਵਾਸਤੇ ਤਾਰ ਕੱਲ ਉਹ ਕਰ ਬੋੜਾ ਹੈ, ਏਡਾ ਦਾ ਬੋੜਾ ਯਾਰ।
ਬੋਰਡ ਲਿਆ ਅੰਨਾ ਤਾਰ ਜਾਣੇ ਅੰਦਰ ਉਹ ਲਗਾਓ ਉੱਥੇ ਇੱਧਰ।
ਅੱਛਾ, ਡੈਡੀ ਕਰੂਗਾ ਤੇਰਾ ਆ ਕੇ।
ਚੱਲ ਚੱਲੀਏ।
ਹਾਂ ਡੈਡੀ ਆਦਾ
ਚੱਲ ਠੀਕ ਆ ਫਿਰ, ਓਕੇ ਬਾਏ। ਕੱਲ ਨੂੰ ਆਪਾਂ ਕੱਲ ਕੱਲ ਨੂੰ ਆਪਾਂ ਕੰਮ ਕਰ
ਠੀਕ ਆ, ਬਾਏ ਕਰ ਦੇ।
ਕੱਲੂ ਆਜਾ।
ਦੇਣਾ, ਕੱਲ ਨੂੰ ਕੰਮ ਕਰ ਦੇਣਾ ਆਪਾਂ, ਠੀਕ ਆ?
ਕੈਦੋ ਦਾ ਕੰਮ ਕਰ ਦੇਣਾ ਹੈ।
ਕੈਦੋ ਦਾ ਕੰਮ ਕਰ ਦੇਣਾ, ਠੀਕ ਆ ਨਾ?
ਹਾਂ
ਕਿੰਨੇ ਥੱਪੜ ਲਾਉਣੇ ਹੁਣ ਆਪ ਦੱਸ ਬਸ।
ਦੋ ਤਿੰਨ
ਵੱਧ ਦੱਸ ਦੇ, ਆਪੇ ਦੱਸ ਦੇ।
ਤੇ ਹੋਰ ਹੋਰ ਦੱਸ ਦੇ ਵੱਧ ਕਿੰਨੇ
ਵੱਧ ਹਾਂ
ਪੰਜਾਹ ਲਾ ਦੀ, ਪੰਜਾਹ।
ਕਿੰਨੇ ਕੁ ਚਾਹੀਦੇ ਬਸ।
ਪੰਜਾਹ। ਹਾਂ ਬਸ
ਬਸ ਠੀਕ ਆ। ਉਹਨੂੰ ਕਹਿ ਦੀ ਸਵੇਰੇ ਵਾਰਨਿੰਗ ਦੇ ਦੀ ਉਹਨੂੰ, ਠੀਕ ਹੈ ਨਾ?
ਹਾਂ
ਜਦ ਵੀ ਆ ਗਿਆ ਕਹੇ ਵੀ ਅੱਜ ਤੇਰਾ ਕੰਮ ਆ,
ਤੇ ਐਂ ਕਰਨਾ, ਐਂ ਕਰਨਾ ਮੈਂ।
ਹਾਂ
ਕੰਮ ਕਹਿ ਤੇਰਾ,
ਹਾਂ
ਕੰਮ
ਹਾਂ
ਹਾਂ, ਪਹਿਲਾਂ ਤਾਂ ਆ ਸਿੱਖ।
ਆ ਦੇਖੋ।
ਹਾਂ, ਐਂ ਕਰਨਾ।
ਕਰਤਾ ਗਿਆ ਅੱਜ ਤੇਰਾ ਕੰਮ, ਬਸ ਸਿੱਧਾ ਕਹਿ ਦੀ ਉਹਨੂੰ
ਅੱਛਾ
ਵਾਹ
ਹੈ ਹੈ ਵੀ ਚੱਕ
ਬੀਬੀ ਵੀ ਤਾਂ ਹੋ ਗਿਆ।
ਬੀਬੀ ਹੈ। ਹਾਂ, ਉਹ ਤੇ ਟੱਪ ਨਾ ਸਾਲਿਆ, ਬੀਬੀ ਉੱਪਰ ਥੱਲੇ ਹੋ ਜਾਊਗਾ।
ਆਏ ਕੀ ਕਰ ਲਾ ਆ, ਭੁੱਲ ਗਿਆ ਤਾਂ।
ਮਰੇਗਾ ਤੇਰਾ ਬਚ ਬਚ ਨਹੀਂ ਪਾਏਗਾ ਤੂੰ।
ਉਹ ਤੂੰ ਮੇਰਾ ਡੋਲਾ ਤੋੜ ਦੂ।
ਡੌਲਾ ਤੋੜ ਦੂਗਾ।
ਇੱਕ ਸੌ ਬਹੱਤਰ ਇਹ ਤਾਂ ਖਾਸਾ ਹੀ ਵਧਿਆ। ਉਹ ਤੂੰ ਸਾਲਾ ਚੁੱਪ ਤਾਂ ਕਰਦਾ ਨਹੀਂ ਬੋਲਣ ਨੂੰ।
ਅੱਧਾ ਨਾਲ ਵਾਲਾ ਬਲੌਗ ਚ ਡਰ ਗਿਆ।
ਉਹ ਮੇਰੇ ਤੱਕ ਬਹੁਤ ਵਧਿਆ ਬਾਬੇ। ਮੈਂ ਜੀ ਮੀਟ ਖਾਂਦਾ।
ਉਹ ਖੜ ਜਾ, ਲਾ ਕੇ ਰੱਖ, ਹੱਸਣਾ ਹੁਣ।
ਤੇ ਦੁਬਾਰੇ ਕਰੇਗਾ? ਓ ਯਾਰ, ਇੱਧਰ ਲਾ ਲਾ।
ਦੂਆ ਉੱਥੇ ਪਿਆ।
ਮੀਟ ਵੀ ਸੂਰ ਦਾ ਖਾਂਦਾ ਹੈ।
ਉਹ ਖੜ ਜਾ, ਇੰਨਾ ਵੀ ਨਾ ਕਰ।
ਓਏ ਤੂੰ ਹੱਸਣਾ, ਫਿਰ ਇੱਕ ਬੀਪੀ ਤਾਂ ਤੇਰਾ ਦੋ ਸੌ ਨੂੰ ਲੱਗਿਆ ਪਿਆ ਸਾਲਾ। ਤੈਨੂੰ ਜਵਾਬ ਦੇ ਤੈਨੂੰ ਜਵਾਬ ਦੇ ਦੇਣਗੇ ਡਾਕਟਰ।
ਹਸਾਰ ਕਾਤੇ ਹੋਈ ਆ? ਲੈ
ਹਾਂ,
ਹੱਸ ਕੇ ਤਿੰਨ ਸੌ ਵੀਹ ਵੀ ਵਧਾ ਲਿਆ। ਤੇਰੀ ਬਾਂਹ ਨਹੀਂ ਬਈ ਚੱਲਦਾ
ਕਰ ਜਾ।
ਮੈਂ ਓਏ ਇੰਨਾ ਟਾਈਟ ਵੀ ਨਾ ਕਰ।
ਪਰ ਨਹੀਂ, ਹੁਣ ਚੱਕੋ
ਆ ਤਾਂ ਬਈ ਮੋਟੇ ਦੀ।
ਬਾਬੇ, ਇਨ ਫਿਊਚਰ ਮੈਂ ਕਰਨਾ ਹੋਵੇ ਤਾਂ ਮੇਰਾ ਚੈੱਕ ਹੀ ਨਹੀਂ।
ਆ ਕਿਉਂ ਫੁੱਲੀ ਗਿਆ ਆ।
ਉਹ ਜਿੰਮ ਜਾਈਦਾ।
ਤੂੰ ਜਾਈਦਾ ਮਗਰਮੱਛ ਦਾ ਖਾ ਖਾ ਮੀਟ।
ਉਹ ਬਾਉ ਬਾਉ ਵੀ ਆ ਰਿਹਾ, ਵਿਊ ਵੀ ਆਉਂਦਾ, ਦੇਖੀ ਮੋਟੇ ਉਰੇ ਆਉਂਦਾ ਹੋਊਗਾ।
ਉਹ ਇਹਦਾ ਉਹਦਾ ਵੀ ਉਹਦਾ ਬੀਪੀ ਸੱਚੀ ਵਧਿਆ ਪਿਆ ਯਾਰ, ਦੋ ਸੌ ਬੀਪੀ ਆ ਉਹਦਾ। ਪੰਜ ਤੋਂ ਥੱਲੇ ਲਾਇਆ ਤਾਂ ਮਰ ਜਾਣਾ ਇਹਦਾ ਕੰਮ।
ਨਹੀਂ ਨਹੀਂ, ਬਸ
ਉਹ ਯਾਰ ਇੱਕ ਸੌ ਵੀਹ ਅੱਸੀ ਹੁੰਦਾ ਇਹਦਾ ਸਾਲਾ, ਥੱਲੇ ਲਾਈ ਦੋ ਸੌ ਵਿੱਚ।
ਤੂੰ ਮੇਰਾ ਤਾਂ ਹੀ
ਬੀਪੀ ਬੀਪੀ ਕਿੰਨਾ ਹੋਣਾ ਚਾਹੀਦਾ ਇਹਦਾ?
ਇੱਕ ਸੌ ਵੀਹ ਅੱਸੀ।
ਦੇਖੋ ਕਿੰਨਾ
ਇਹ ਕੀ ਆ?
ਬੀਬੀ ਹੈ ਜੀ।
ਨਹੀਂ,
ਇੱਕ ਸੌ ਅਠਾਰਾਂ ਨਾ ਦੋ ਸੌ ਅਠਾਰਾਂ।
ਇਹਦਾ ਮਰੂਗਾ ਇਹ ਉਹ
ਇੱਕ ਸੌ ਵੀਹ ਅੱਸੀ।
ਇਹ ਤਾਂ ਸਹੀ ਦੱਸਦਾ।
ਉਹ ਇਹਦਾ ਧੜ।
ਉਹ ਠੀਕ ਹੈ, ਇੱਕ ਸੌ ਵੀਹ ਅੱਸੀ ਮੇਰਾ
ਓਏ ਆ ਦੇ ਲਾ, ਦੋ ਸੌ ਅਠਾਰਾਂ ਥੱਲੇ ਲੈ ਅੱਸੀ ਹੋਣਾ ਚਾਹੀਦਾ,
ਇੱਕ ਸੌ ਵੀਹ। ਅੱਛਾ
ਚਾਹੇ ਲੈ ਫੜਾਈ ਹਾਂ ਚਾਰ ਆਹ ਹਾਂ।
ਸੌ ਵਧਿਆ ਹੋਇਆ।
ਸਰਤਾਰ ਨੂੰ
ਓਏ ਮੈਨੂੰ ਪਤਾ ਦੂਰ ਕਰ ਉਰੇ ਕਰ
ਲਓ ਵੀ, ਬਲੌਗ ਜੀ ਕੰਮ ਹੋ ਚੁੱਕਾ। ਮੇਰੇ ਘਰੇ ਆਏ ਹੋਏ ਨੇ,
ਮੈਂ ਚੈੱਕ ਪਹਿਲੀ
ਦੂਆ ਲੋਟ ਕਰ ਨਾ ਨਾ।
ਪਤਾ ਨਹੀਂ ਕਿਉਂ ਆਏ ਹੋਏ ਨੇ। ਮੈਂ ਬੁਲਾਉਂਦਾ ਚਲਾਉਂਦਾ ਹੈ ਨਹੀਂ, ਬਸ ਉਹੀ ਅੱਖ ਬਣ ਜਾਂਦੇ ਨੇ।
ਓ ਯਾਰ ਚੱਜ ਨਾਲ ਬਣਾਇਆ ਕਰ ਬਲੌਗ, ਹੁਣ ਤੇ ਚਟਾਕਾ ਮਾਰਨਾ
ਚਾਰਜ ਨਾਲ ਬਣਾ ਲਾ ਨਾ
ਉਹ ਤੇਰੇ ਮਾਰਿਆ ਨਾ ਤੇਰਾ
ਮੈਂ ਤੈਨੂੰ ਬਲੌਗ।
ਇਹਨੂੰ ਖੋਲ ਲਾ ਹੋਰ।
ਧੀ ਬੜੀ।
ਉਹ ਪਹਿਲਾਂ ਤੂੰ ਜਿਵੇਂ ਘਬਰਾ ਗਿਆ ਸੀ ਉੱਕਣ ਨਹੀਂ ਸਾਲਾ ਆਪਣਾ ਨਾਰਮਲ ਰੱਖ, ਕੋਈ ਦਿੱਕਤ ਨਹੀਂ।
ਓਏ ਆਪਾਂ ਇਹਨੂੰ ਨਹੀਂ ਨਾ ਮਾਰ ਦਈਏ,
ਨਹੀਂ ਉਹ ਨਹੀਂ
ਇਹਦੀ ਧੜਕਣ ਨੂੰ ਇਹਦੀ ਕੰਮ ਖਤਮ ਕਰ ਦਈਏ। ਜੋ ਜੋ ਆਇਆ M B B B S ਕਰਕੇ ਆਇਆ।
ਉਹਦਾ ਮੂੰਹ ਵੈਸੇ ਫੁੱਲਦਾ। ਕੀ ਕਰਾਂ ਸਟਾਰਟ ਦੁਬਾਰੇ ਮੋੜ
ਹਾਂ, ਫੇਰ ਕਰੋ ਰੱਬ।
ਲਾਈ ਡਾਕਟਰ।
ਗਾਇਸ, ਅਸੀਂ ਅੱਜ ਬੀਪੀ ਚੈੱਕ ਕਰਾ ਰਹੇ ਹਾਂ।
ਐ ਥੋੜਾ ਜਿਹਾ ਐ ਨਾਲ ਐ ਗੁੱਠਾ ਵਿੱਚ ਗੁੱਠਾ ਵਿੱਚ ਹਲਕਾ ਬਾਹਰ ਹਲਕਾ ਸੀ।
ਚਿਹਰੇ ਦੀ ਮਾਸੂਮੀਅਤ ਦੇਖੋ।
ਮੈਂ ਡਾਕਟਰ ਸ਼ੁਰੂ ਤੋਂ ਰਿਹਾ, ਕਈ ਦਵਾਈਆਂ ਦੱਸੀਆਂ ਨੇ ਮੈਂ ਲੋਕਾਂ ਨੂੰ।
ਕਈ ਮਾਰੇ ਵੀ ਕਈ ਨੇ ਸਾਲਿਆ
ਮੈਂ ਤਾਂ ਤੂੰ ਸਾਲਿਆ ਵੀ ਜਿਨ੍ਹਾਂ ਨੇ ਦਵਾਈਆਂ ਖਾਧੀਆਂ ਨੇ।
ਵੀ ਉਹ ਤਾਂ ਕੰਧਾਂ ਤੇ ਹੋਣੇ ਹੁਣ
ਹੂੰ
ਹੈ ਜੀ, ਥੋੜਾ ਡਰੇ ਹੋਏ।
ਨੋ ਉਹ ਪਹਿ ਉਹ ਪਹਿਲਾਂ ਇਹ ਹਾਂ ਉਹ ਪਹਿਲਾਂ ਇਹ ਦੂਏ ਲੋਟ ਉਹ ਆ ਕੀ ਹੋ ਰਿਹਾ, ਉਹ ਆ ਕੀ ਹੋ ਰਿਹਾ, ਨੇ ਐ ਨਹੀਂ ਕਰਿਆ ਹੈਗਾ, ਨਾਰਮਲ ਰੱਖੀਦਾ ਇਹਦਾ।
ਨੋ, ਹੁਣ ਠੀਕ ਹੋ, ਹੁਣ ਠੀਕ ਹੋਊਗਾ। ਹਾਂ, ਹੁਣ ਠੀਕ ਆ। ਸੱਚੇ ਪਾਤਸ਼ਾਹ।
ਲਵਾਰੀ ਲਵਾਰੀ ਬਿਠਣਾ
ਉਹ ਚੁੱਪ।
ਹੁਣ ਦੱਸ ਦੇ ਕਿਹੜਾ ਦੱਸ ਦਾ ਖਸਮ ਸਾਲਾ। ਇਹਦਾ ਵਧਿਆ ਹੋਇਆ ਉੱਪਰਲਾ ਦੇਖ, ਉੱਪਰਲਾ ਦੇਖ, ਇੱਕ ਸੌ ਵੀਹ ਹੋਣਾ ਚਾਹੀਦਾ ਉਹ।
ਹਾਂ, ਨਹੀਂ ਨਹੀਂ, ਉਹ ਕੋਈ ਚੱਕਰ ਨਹੀਂ, ਕੋਈ ਨਹੀਂ, ਕੋਈ ਚੱਕਰ ਨਹੀਂ।
ਓਏ ਉੱਪਰਲਾ ਵੀ ਵਧਿਆ ਹੋਇਆ ਜੋ ਉਹਦਾ ਇੱਕ ਸੌ ਵੀਹ ਹੋਣਾ ਚਾਹੀਦਾ ਯਾਰ ਇਹ।
ਉੱਪਰਲਾ ਉੱਪਰਲਾ
ਉਹ ਵੀ ਇਹ ਥੋੜਾ ਜਿਹਾ ਹਲੇ ਊਂ ਦੋ ਲਟੋ ਕਰਦਾ ਹੋਣਾ
ਮੈਂ ਥੋੜਾ
ਉਹ ਉੱਪਰਾ ਕਰਦਾ ਲੈ।
ਸਾਲਾ ਦੁੱਬ ਜਾ ਉੱਪਰਾ ਕਰਦਾ।
ਉੱਪਰ ਉਹ ਮੈਂ ਕਰਾਇਆ ਹੀ ਪਹਿਲੀ ਵਾਰ ਚੈੱਕ।
ਉਹ ਜ਼ਿਆਦਾ ਆ ਨਾ, ਇਹਨੂੰ ਕੈੜਾ ਕਰ ਲੈਂਦਾ ਹੋਊਗਾ ਇਹ ਬਾਣੀ ਨਾਲ।
ਹਾਂ ਹਾਂ, ਉਹ ਪਹਿਲੀ ਵਾਰ ਚੈੱਕ ਕਰਾਇਆ ਮੈਂ।
ਇਹ ਵੀ ਜੈਂਡ ਯਾਰ ਵੀ ਅੱਜ ਅਸੀਂ ਸਵਾਗਤ ਕਰਿਆ ਕਰਨਾ।
ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਨਵਾਂ ਨਵਾਂ ਬਲੌਗ ਤੇ ਸਵਾਗਤ ਕਰਨਾ ਸਿੱਖਿਆ। ਕਹਿੰਦੇ ਵੀ ਸਾਨੂੰ ਕਿਸੇ ਨੇ ਵਿਊ ਵੀ ਨਾ ਕਿਹਾ ਵੀ, ਕਹਿੰਦੇ ਸਵਾਗਤ ਕਰਿਆ ਕਰੋ ਪਹਿਲਾਂ, ਹੱਥ ਜੋੜ ਕੇ ਅਰਦਾਸ ਕਰਿਆ ਕਰੋ ਕਹਿੰਦੇ ਪਹਿਲਾਂ।
ਹੱਥ ਜੋੜ ਕੇ
ਅਸੀਂ ਹੁਣ ਸੋਚਿਆ ਵੀ ਪਹਿਲਾਂ ਸਤਿ ਸ੍ਰੀ ਅਕਾਲ ਬੁਲਾਇਆ ਕਰਾਂਗੇ ਤੁਹਾਨੂੰ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਆ ਵਲੌਗ ਦੇ ਵਿੱਚ।
ਉਹ ਤਾਂ ਗਾਲਾਂ ਹੀ ਨੇ ਸਾਡੇ ਕੋਲ, ਪਰ ਵੀ ਕਹਿੰਦੇ ਵੀ ਸਤਿਕਾਰ ਵਾਸਤੇ ਕਹਿੰਦੇ ਵੀ ਉਹ ਕਰਨਾ ਚਾਹੀਦਾ, ਕਹਿੰਦੇ ਸਤਿ ਸ੍ਰੀ ਅਕਾਲ ਬੁਲਾਉਣੀ ਚਾਹੀਦੀ ਆ।
ਵਲੌਗ ਸਤਿ ਸ੍ਰੀ ਅਕਾਲ ਬੁਲਾਉਣੀ ਚਾਹੀਦੀ, ਸਤਿਕਾਰ ਹੀ ਕਰਨੀ ਚਾਹੀਦੀ ਆ।
ਐਂ ਕਹਿੰਦੇ ਐਂਡ ਦੇ ਵਿੱਚ ਵੀ ਤੁਸੀਂ ਉਹ ਕਰਿਆ ਕਰੋ, ਬਾਏ ਕਰਿਆ ਕਰੋ ਕਹਿੰਦੇ।
ਬਾਏ। ਉਹ ਨਹੀਂ, ਫਿਰ ਉਹ ਵਧੀਆ ਬਣ ਜਾਂਦਾ ਵਲੌਗ, ਵਧੀਆ ਬਣਦਾ।
ਕਹਿੰਦੇ ਆਹ ਯਾਰ ਫੁੱਦੂ ਚੀਜ਼ ਆ ਯਾਰ, ਆਹ ਤਾਂ ਯਾਰ ਪੁਰਾਣੀਆਂ ਹੋ ਗਈਆਂ ਬਲੌਗਿੰਗਾਂ ਯਾਰ, ਆਹ ਚੀਜ਼ ਨਹੀਂ ਕਰਨੀ ਹੈ।
ਹੂੰ ਅਸੀਂ ਅਸੀਂ ਆਏ ਹਾਂ ਜੀ ਮੱਥਾ ਟੇਕਣ ਉੱਥੇ। ਅਸੀਂ ਲਵੀ ਆ ਵੈਸੇ, ਅਸੀਂ ਬੈਠੇ ਆ, ਇੱਕ ਦਾ ਹੋਰ ਇੰਤਜ਼ਾਰ ਕਰ ਰਹੇ ਹਾਂ, ਸਿੱਧਰਾ ਰਹਿ ਰਿਹਾ।
ਇੱਕ ਸਿੱਧਰਾ ਰਹਿ ਰਿਹਾ, ਸਿੱਧਰੇ ਨੂੰ ਲੈ ਕੇ ਜਾਣਾ।
ਸਾਨੂੰ ਉਹਨਾਂ ਨੇ ਫੋਨ ਮਾਰਿਆ, ਤਾਂ ਕਰਕੇ ਅਸੀਂ ਬੈਠੇ ਆ ਹੁਣ ਆਏ।
ਦੁਨੀਆ ਦਾ ਸਭ ਤੋਂ ਵੱਧ ਕਬਾੜ ਸੰਦ,
ਖੜ ਜਾ, ਚੁੱਪ ਕਰ।
ਦੁਨੀਆ ਦਾ ਸਭ ਤੋਂ ਕਬਾੜ ਸੰਦ ਉਹਨਾਂ ਦੇ ਘਰੇ ਹੀ ਖੜਾ।
ਹਾਂ, ਉਹਨਾਂ ਦੇ ਘਰੇ ਖੜਾ।
ਨਾ ਸਕੂਟਰੀ ਚੱਲੇ, ਨਾ ਟੀਵੀਐਸ ਚੱਲੇ, ਨਾ ਸਪਲੈਂਡਰ ਚੱਲੇ, ਕਬਾੜ ਨੇ।
ਹਾਂ, ਨਾ ਇੱਕ ਸਪਲੈਂਡਰ ਚੱਲੇ
ਆਊਗਾ ਤੁਹਾਨੂੰ ਦਿਖਾਵਾਂਗੇ ਜੀ ਹੁਣ ਇੱਧਰ ਜਿਹਨੂੰ ਆਊਗਾ ਉਹ ਕਹਿੰਦਾ ਸਾਨੂੰ ਖੜੋ, ਕਹਿੰਦਾ ਵੀ ਅਸੀਂ ਆ ਰਹੇ ਹਾਂ,
ਦਿਖਾਵਾਂਗੇ। ਹੂੰ ਅਸੀਂ ਉਹਦੇ ਕਰਕੇ ਵੇਟ ਕਰ ਰਹੇ ਹਾਂ, ਨਹੀਂ ਹੁਣ ਕੱਦਾਂ ਮੱਥਾ ਟੇਕ ਲੈਂਦੇ।
ਨਹੀਂ ਤਾਂ ਮੱਥਾ ਟੇਕ ਲਈਏ ਬਾਬੇ ਵੀਰਮਦਾਸ ਦੇ।
ਚਲੋ ਜੇ ਆਇਆ ਤੁਹਾਨੂੰ ਦਿਖਾਉਨੇ ਆ।
ਦਿਖਾਉਨੇ ਆ, ਦਿਖਾਉਨੇ ਆ ਅੱਗੇ ਚੱਲ। ਆਪਣਾ ਆ ਆ ਗਿਆ ਜੀ, ਆ ਗਿਆ।
ਰੁਕੋ ਓਏ ਗਾਇਸ, ਆ ਗਿਆ।
ਆ ਜਿਨ੍ਹਾਂ ਦਾ ਕਬਾੜ ਸੰਦਾ ਖੜਾ ਸਾਰਾ ਉਰੇ ਆ ਸਾਰਾ
ਉਰੇ ਆ ਹੁਣ ਆ ਗਿਆ ਗਾਇਸ, ਦੇਖੋ। ਚੱਲ ਸ਼ੁਕਰ ਹੈ ਤਾਂ ਮੋਟਰਸਾਈਕਲ ਲਿਆਇਆ, ਪਤਾ ਨਹੀਂ ਇਹਦੇ ਤੇਲ ਕਿਵੇਂ ਪੂਰਾ ਹੋ ਗਿਆ।
ਤੇਲ ਹੈਗਾ ਤੇ ਚ
ਉਹ ਮੈਂ ਮੈਂ ਕਢਾਈ ਨਾ ਮੈਂ ਤੂੰ ਦੇਖੀ ਤੇ ਤੇਰੇ ਤਾਂ ਪਹਿਲਾਂ ਕੋਈ ਓਏ ਆ ਹੁਣ ਨਵੀਂ ਲਈ ਆ ਤੇ ਸਰ ਆ ਮੰਗਦੇ ਛੇ ਮਹੀਨੇ ਤਾਂ ਦੇਖਣ ਨੂੰ ਵੀ ਤੇਲ ਨਹੀਂ ਹੋਣਾ, ਦੇਖਣ ਨੂੰ ਵੀ ਤੇਲ ਨਹੀਂ ਹੋਣਾ, ਦੇਖਣ ਨੂੰ ਤੇਲ ਦੇਖਣ ਨੂੰ ਵੀ ਤੇਲ ਨਹੀਂ ਹੋਣਾ।
ਹਲੇ ਤਾਂ ਵੀਰੇ ਸੂਈ ਹਲੇ ਵੀ ਦੇਖ ਲਾ, ਸੂਈ ਹਲੇ ਹਲੇ ਵੀ ਫੁੱਲ ਗਈ ਆ ਯਾਰ। ਐ ਐਫ ਐਫ ਤੋੜਤੀ ਸਾਲੇ, ਐਫ ਐਫ ਤੋੜਤੀ ਸਾਲੇ ਆ।
ਉਹ ਆ ਤਾਂ ਅਸੀਂ ਵੀ ਬਥੇਰੀਆਂ ਤੋੜ ਵੇਖੀਆਂ ਨੇ।
ਅਸੀਂ ਯਾਰ ਐ ਦੱਬਦੇ ਆ
ਐਫ ਐਫ ਵੀ ਐ ਲੈ ਜਾਏ ਨੂਨ ਨੂਨ
ਤੇਲ ਤੇਲ ਪੂਰਾ ਕਿਵੇਂ ਆ ਯਾਰ? ਨੂਨ ਵੀ ਚੱਕੀ ਫਿਰਦਾ ਓਏ, ਟੂਣਾ ਕਰੂਗਾ ਇਹ।
ਦਾਬ।
ਦੀ ਗੱਲ ਸੁਣ ਲਓ, ਜੇ ਅਸੀਂ ਪੰਜ ਸੱਤ ਸਾਲ ਪਹਿਲਾਂ ਮਰੇ, ਇਹਦੀ ਇਹਦੀ ਜਿਹੜੀ ਪੰਜ ਸੱਤ ਸਾਲ ਉਹਦੀ ਉਮਰ ਘੱਟ ਆ, ਪੰਜ ਸੱਤ ਸਾਲ ਦੀ ਘੱਟ ਆ। ਕੰਗਾਲੀ ਲਈ ਪਈ ਆ, ਤੁਹਾਨੂੰ ਪਿੱਛਾ ਕਰਦਾ ਹਟਦੇ ਨੇ।
ਸਾਲਾ ਮੈਂ ਤਾਂ ਜਿੰਨੇ ਪੁੰਨ ਕਰੇ ਨੇ ਸਾਲਾ ਸੋਤੋਂ ਪੁੰਨ ਕਰਵਾਏ ਨੇ, ਉਹਨਾਂ ਦਾ ਕਿਸੇ ਨੇ ਪੁੰਨ ਨਹੀਂ ਸਾਲਾ ਸੋਤੋਂ ਕਰਾਇਆ।
ਪਾਪ ਵੀ ਨਹੀਂ ਕਰਾਏ ਨੇ, ਅਸਾਂ ਪਾਪ ਵੀ ਨਹੀਂ ਕਰਿਆ ਕੋਈ,
ਪਾਪ ਤਾਂ ਤੇਰਾ ਤੇਰੇ ਬੜੇ ਹੀ ਨੇ ਸਾਰਿਆਂ ਨਾਲੋਂ।
ਤੇਰੇ ਨਹੀਂ ਕਰਾਏ ਨੇ।
ਪਾਪ ਤਾਂ ਮੈਂ ਤਾਂ ਮੈਂ ਤਾਂ।
ਸਾਲਾ ਸਿਆਪਾ ਇਹ ਇਹਦੇ ਆੜੀ ਦਾ ਯਾਰ ਬਹੁਤ ਨੁਕਸਾਨ ਆ ਵੀ ਪਾਪ ਇਹਨੂੰ ਤਾਂ ਸਾਲਾ ਲੱਗਦਾ ਇਕੱਠਾ, ਸਾਨੂੰ ਸਾਲਾ ਰੋਜ਼ ਲੱਗਦਾ ਥੋੜਾ ਥੋੜਾ, ਪਤਾ ਨਹੀਂ ਕੀ ਚੱਕਰ।
ਹਾਂ।
ਇਹਦਾ ਜੇ ਇਹਨਾਂ ਨਹੀਂ ਸਾਨੂੰ ਪਾਪ ਵੀ ਲੱਗਦਾ।
ਓਏ ਇਹ ਤਾਂ ਇਕੱਠਾ ਵੜ ਦਿੰਦੇ ਨੇ, ਸਾਨੂੰ ਰੱਬ ਲਾਲ ਕਰ ਕਰ ਵੜਦਾ ਮੈਂ ਤਰਫਾ ਤਰਫਾ।
ਹਾਂ,
ਇਹ ਗੱਲ ਗਲਤ ਆ ਯਾਰ। ਇਹਦਾ ਹੁਣ ਕੈਸਟਰੋਲ ਤਾਂ ਹੀ ਵਧਣ ਲੱਗਿਆ, ਇਹ ਇਹੋ ਜਿਹੀਆਂ ਗੱਲਾਂ ਕਰਦਾ ਰਿਹਾ।
ਪਾ ਪਾਪ ਇਹਦਾ ਪਾਪ ਇਹਦਾ ਉਹ ਆ ਨਾ।
ਠੀਕ ਆ, ਕੈਸਟਰੋਲ ਹੁਣ ਇਹਦਾ ਥੋੜੀ ਬਹੁਤ।
ਕੈਸਟਰੋਲ ਤਾਂ ਯਾਰ ਵੈਸੇ ਵੱਧ ਗਿਆ ਜਿਆਦੇ ਖਾਣਾ ਪੀਣਾ ਗਲਤ। ਤੇ ਰੋਟੀ ਨੂੰ ਰੋਟੀ ਨੂੰ ਬੰਦਾ ਨੇ ਮਿੰਟ ਲਾ ਕੇ ਸਾਲਾ, ਮੈਂ ਜਦ ਇਹਨੇ ਇਹਨੇ ਮੈਨੂੰ ਫੋਨ ਕਰ ਲਿਆ, ਕਹਿੰਦਾ ਆਜਾ ਗੇਮ ਖੇਲੀਏ।
ਗਾਇਸ, ਮੇਰੀ ਗੱਲ ਹੋ ਰਹੀ ਹੈ, ਧਿਆਨ ਨਾਲ ਸੁਣਿਓ।
ਮੈਂ ਠੀਕ ਆ, ਚੱਲ ਆਜਾ ਖੇਲੀਏ। ਦੁੱਧ ਨਾਲ ਪਕੌੜੀਆਂ ਚਰੇ ਪੈਕਟ ਖੋਲ ਕੇ, ਮੈਂ ਕੀ ਕਰ ਰਿਹਾ ਮੈਂ? ਕਹਿੰਦਾ ਯਾਰ ਭੁੱਖ ਲੱਗੀ ਸੀ। ਉਹ ਮੈਂ ਮੈਂ ਹੁਣ ਤਾਂ ਰੋਟੀ ਖਾ ਕੇ ਹਟਿਆ ਸਾਲਾ।
ਆਏ ਹਾਏ, ਆ ਮਹੰਦਾ ਦੀ ਮੱਠੀਆਂ ਭੈਣ ਇੱਧਰਲੇ ਪਰਦੇ ਚ ਫੜ ਕੇ
ਆ ਆ ਆਪ ਦੇਖ, ਆਹ ਰੋਟੀ ਖਾ ਕੇ ਆਪ ਹੀ ਮੱਠੀਆਂ ਖਾਂਦਾ ਸੀ। ਮੈਨੂੰ ਛੱਡ, ਜਦ ਆਪ ਮੱਠੀਆਂ ਖਾਨਾ ਯਾਰ, ਮਟਰ ਖਾਨਾ।
ਖਾਂਦਾ ਜਿਹੜਾ ਕਿਰਕਟ ਸਾਨੂੰ ਹੁੰਦੀ ਸੀ ਇਹਦੀ ਭੈਣ ਨੂੰ ਦੂਜੀਆਂ ਹੋਈਆਂ ਸੀ।
ਹਾਂ, ਇੰਨੇ ਹੈੱਡਫੋਨ ਵੀ ਇਹੋ ਜਿਹੇ ਲਾਉਂਦਾ ਸੀਗਾ।
ਪਬਜੀ ਬਾਈ ਅਸੀਂ ਇਹਨੂੰ ਦੱਸ ਦੇ ਕਿ ਪਬਜੀ ਅਸੀਂ ਦੁਬਾਰਾ ਸ਼ੁਰੂ ਕਰ ਰਹੇ ਹਾਂ।
ਕੋਈ ਰਹਿਣ ਦੇ, ਤੇਰਾ ਕੈਸਟਰੋਲ ਬਾਜੂਗਾ।
ਉਹ ਐ ਹੋ ਜਾਂਦਾ ਵੀ ਰਾਤ ਨੂੰ ਉਹ ਦਬਾਅ ਗਿਰ ਜਾਂਦਾ,
ਦਬਾਅ ਪੈ ਗਿਆ ਸੀ,
ਦਬਾਅ ਗਿਰ ਜਾਂਦਾ ਰਾਤ, ਗੋਲੀਆਂ ਚੱਲ ਪੈਂਦੀਆਂ ਨੇ, ਤਾਂ ਕਰਕੇ ਅਸੀਂ ਬੰਦ ਕਰ।
ਦਬਾਓ। ਪਹੁੰਚ ਚੁੱਕੇ ਆ ਜੀ ਵੀਰਮਦਾਸ।
ਮੈਂ ਵੀ ਉੱਥੇ ਲਾ ਕੇ ਆਉਂਗਾ।
ਪਾਰਕਿੰਗ ਲੱਭ ਰਹੇ ਨੇ ਛਾਂ ਵਾਲੀ। ਹੈਲੋ ਗਾਇਜ਼, ਅੱਜ ਤੋਂ ਅੱਜ ਇੱਕ ਵਾਰ ਫੇਰ ਅਸੀਂ ਮਿਲਣ ਜਾ ਰਹੇ ਆ ਉਹਨੂੰ। ਓਏ ਉਰੇ ਆ। ਆ ਯਾਰ, ਤੈਨੂੰ ਲੋਕ ਮਿਸ ਕਰ ਰਹੇ ਨੇ ਯਾਰ।
ਸਕੂਲ ਤੋਤਾ ਸਾਰਾ ਹੈ ਸਕੂਲ
ਸਕੂਲ ਆ ਯਾਰ, ਹੈਲੋ ਤਾਂ ਕਰ ਦੇ। ਹੈਲੋ, ਮਿਸ ਕਰ ਰਹੇ ਨੇ ਤੈਨੂੰ।
ਸਕੂਲ
ਜਨ ਗਰਮੀ ਬਹੁਤ ਆ।
ਗ- ਗਰਮੀ ਆ ਯਾਰ।
ਏਸੀ ਲਾ ਦਈਏ। ਸਾਲਾ ਵੀ ਉਹਦਾ ਉਹ ਆਹ ਡਾਕਟਰ ਵਾਲਾ ਬੈਠਾ
ਗਾਇਜ਼, ਡਾਕਟਰ ਵਾਲਾ ਕੀ ਪਤਾ। ਗਾਇਜ਼ ਦੇਖੋ ਇਹਦਾ ਕਮਰਾ, ਰੂਮ ਟੂਰ ਹੋ ਰਿਹਾ।
ਬੈੱਡ ਬਾਲ ਖੇਡਣਾ ਹੈ ਹੈ
ਆਹੋ, ਬਹੁਤ ਸੋਹਣਾ ਬੈਡ ਰੱਖੀ ਫਿਰਦਾ,
ਬਾਹਰ ਆ ਮੁੰਡਿਆ, ਬਾਲ ਖੇਲਣੀ ਆ।
ਬਾਹਰ
ਬਹੁਤ ਸੋਹਣਾ ਰੱਖੀ ਫਿਰਦਾ। ਉਰੇ ਤੋਂ ਹੀ ਹੱਕਾ ਮਾਰਦਾ ਮੈਂ ਤੁਹਾਨੂੰ।
ਜਾ, ਟਾਈਮ ਹੋ ਜਾ ਜਲਦੀ
ਕੀ ਟਾਈਮ ਹੋ ਗਿਆ? ਹੁਣ ਤਾਂ ਆਇਆ ਸੀ।
ਲੈ ਹੂੰ ਟਾਈਮ।
ਟਾਈਮ ਟਾਈਮ ਕਰੀ ਜਾਂਦਾ, ਜੈਲਦਾਰ ਲੱਗਿਆ ਵਾ ਤੂੰ, ਜੈਲਦਾਰ
ਟਾਈਮ ਟਾਈਮ ਕਰੀ ਜਾਂਦਾ।
ਹਾਂ, ਡੈਡੀ ਬੋਲੋ, ਡੈਡੀ ਬੋਲੋ।
ਲੱਗਿਆ, ਜੈਲਦਾਰ ਲੱਗਿਆ ਵਾ ਤੂੰ। ਯਾਰ ਇਹ ਲੋ
ਹਾਂ, ਕਰੇ ਆਪਣੇ ਆਪਣੇ ਖੇਲੋ।
ਹਰਦਾ ਹੀ ਹੁਣ ਤੂੰ ਹਾਂ, ਹਰਦਾ
ਹਾਂ, ਆਪਣੇ ਆਪਣੇ ਘਰੇ।
ਓਏ ਓਏ ਓਏ
ਨਹੀਂ, ਹਰਦਾ ਨਹੀਂ,
ਆਈ
ਓਏ, ਆ ਪੱਖੇ ਪਿੱਛੇ ਤੇਰੀ ਲੜਾਈ ਪੈ ਗਈ ਸੀ ਓਏ ਹੈ।
ਨਾ ਹਰਦਾ ਨਹੀਂ, ਹਰਦਾ ਨਹੀਂ, ਨਾ ਹਰਦਾ ਨਹੀਂ, ਬੋਲੇਗਾ ਹੁਣ ਤੂੰ
ਹਾਂ, ਅੱਛਾ, ਇਹਦੇ ਪਿੱਛੇ
ਨਹੀਂ ਨਹੀਂ
ਹਰਦਾ ਨਹੀਂ।
ਬਰਛਾ ਕੱਢ ਦੇਣਾ, ਬਰਛਾ ਕੱਢ
ਆ
ਬਾਹਰ ਹੋ ਰਹੇ ਹਾਂ ਤਾਂ
ਦੇਣਾ ਵਿੱਚ,
ਆ ਬਾਹਰ
ਬਰਛਾ ਕੱਢ ਦੇਣਾ।
ਰਾਤ ਆ ਜੇ ਤਾਂ ਸਾਨੂੰ ਉਹ ਕਿਸੇ ਕੋ ਕਹਿਦਾ ਟਾਈਮ ਨੂੰ ਐਂ ਕਰ ਦੇਣਾ ਉਹਦਾ।
ਮਾਇਆ ਆਈ
ਉਹ ਡਰਦਾ।
ਆ ਚੱਲ ਆ ਜਾ।
ਗਾਇਜ਼, ਇਹ ਆ ਜੀ ਸਾਡਾ ਨਵਾਂ ਫਰੈਂਡ। ਭੱਜਣ ਲੱਗੇ ਸਾਨੂੰ ਆ ਮਿਲਿਆ। ਪਤਾ ਕਿੱਥੇ ਹੁਣ ਭੱਜਣ ਲੱਗੇ ਸਾਨੂੰ ਮਿਲਿਆ ਸੀ।
ਪੱਖਾ ਬੰਦ ਕਰਦਾ ਏ।
ਇਹ ਆ ਜੀ ਸਾਡਾ ਨਵਾਂ ਫਰੈਂਡ, ਦੇਖੋ।
ਉਹਦੇ ਸਾਡੇ ਫੁੱਲਾਂ ਵਾਲਾ ਬਾਗ ਲੱਗੀ ਜਾਂਦੇ
ਕੋਈ ਫਿਕਰ ਫਾਕਾ ਨਹੀਂ ਹੈਗਾ ਇਹਨੂੰ।
ਤੂੰ ਤੁਰਦੀ ਥੋੜੀ
ਹੁਣ ਆਇਆ ਜੀ ਰਨਿੰਗ ਕਰਨ, ਮਿਲ ਲਈ ਆ ਮੈਂ ਆਪਣੇ ਫਰੈਂਡ ਨੂੰ।
ਰਨਿੰਗ ਥੋੜਾ ਸਾਲੀ ਸੈਰੇ ਚੱਲ ਰਹੀ ਆ।
ਚਲ ਮੈਂ ਤਾਂ ਕਰੂੰਗਾ, ਮੈਂ ਸ਼ੂਜ਼ ਪਾ ਕੇ ਆ ਗਿਆ ਹੁਣ, ਸ਼ੂਜ਼ ਪਾ ਕੇ ਆ ਗਿਆ।
ਆਏ ਹਾਏ ਰੱਬਾ, ਸ਼ੂਜ਼ ਜਿਹੜੇ ਯਾਰ ਸ਼ੂਜ਼ ਕਹਿੰਦੇ ਨਾ ਉਹ ਯਾਰ ਉਹ ਲਿਆਉਣੇ ਨੇ ਮੋਟੇ ਇੱਕ, ਉਹ ਜਿਹੜੇ ਆਈ ਪੀ ਐਲ ਦੇ ਵਿੱਚ ਨਹੀਂ ਪਾਏ ਵੇ ਯਾਰ, ਇੱਕ ਨੀਲਾ ਇੱਕ ਲਾਲ ਆ ਸਾਲਾ।
ਸ਼ੂਜ਼ ਕਹਿ ਦੇਣਾ ਬਸ, ਚੂੜਾ ਬਣ ਜਾ ਤੂੰ।
ਪੂਰਾ ਨਹੀਂ ਸਾਲਿਆ।
ਹੋ ਗਾਇਜ਼ ਅਸੀਂ ਨੇ ਹੁਣ ਮੰਡੀ ਤੋਂ ਉਰੇ ਆ ਗਏ, ਲੋਕੇਸ਼ਨ ਕਰਤੀ ਚੇਂਜ।
ਕਿਸ਼ਨ ਕਰਤੀ ਚੇਂਜ
ਹਾਂ ਉਹ ਸੱਚ ਤੂੰ ਉਦਣ ਕਹਿਣ ਲੱਗਿਆ ਸੀਗਾ ਜੀਓ ਸਾਵਨ ਵਾਲਾ ਵੀ ਐਡਾਂ ਆਉਣ ਲੱਗੀਆਂ।
ਕੀ ਉਹ ਬਈ ਜੀਓ ਸਾਵਨ ਬੰਦ ਕਰ ਦੋ, ਠੀਕ ਆ? ਜੀਓ ਸਾਵਨ ਦਾ ਸਾਲਾ ਕੋਈ ਗੀਤ ਤਾਂ ਆਉਂਦਾ ਨਹੀਂ ਹੈਗਾ ਚੱਜ ਦਾ, ਇੱਕ ਦੋ ਗੀਤ ਆ ਸਾਲਾ, ਹੋਰ ਕੋਈ ਗੀਤ ਨਹੀਂ ਹੈਗਾ।
ਹੁਣ ਦੱਸ ਕੋਈ ਹੈ ਉਹ ਨਹੀਂ ਗੀਤ ਕੋਈ।
ਸਪੋਟੀਫਾਈ ਕਰ ਲਓ ਬੁੱਗੇ ਦੁਬਾਰੇ। ਬਹੁਤ ਅਸੀਂ ਮੈਂ ਉਹ ਆ ਸਾਨੂੰ ਗਲਤੀ ਦਾ
ਹੁਣ ਤਾਂ ਹੁਣ ਤਾਂ ਸੱਚ ਉਹ ਵੀ ਦੱਸ ਦੇ, ਸਪੋਟੀਫਾਈ ਦਾ ਅੱਗੇ ਪਿੱਛੇ ਹੋਣ ਲੱਗ ਗਿਆ।
ਗਲਤੀ ਦਾ ਅਹਿਸਾਸ ਆ ਯਾਰ ਸਾਨੂੰ ਯਾਰ,
ਓਏ ਆਪਣੀ ਵੀਡੀਓ ਕਰਕੇ ਕੀ ਪਤਾ ਉਹਨਾਂ ਨੇ ਕਰ ਦਿੱਤਾ ਹੋਵੇ, ਅੱਗੇ ਪਿੱਛੇ ਰਿਪੀਟ ਤੇ ਵੀ ਚੱਲਣ ਲੱਗ ਗਿਆ ਗਾਇਜ਼ ਹੁਣ।
ਗਾਲਾਂ ਕੱਢਣੇ ਹੁਣ ਤਾਂ ਸਾਨੂੰ ਸਾਡੀ ਗਲਤੀ ਦਾ ਅਹਿਸਾਸ ਆ ਯਾਰ, ਅਸੀਂ ਲੋਕਾਂ ਨੂੰ ਗਲਤ ਰਾਹ ਪਤਾ ਸੀਗਾ।
ਗੱਲ ਤਾਂ ਦੁਬਾਰੇ ਹੁਣ ਸਹੀ ਰਾਹ ਤੇ ਪਾ ਰਹੇ ਆ ਜੀ ਅਸੀਂ।
ਸਹੀ ਰਾਹ ਤੇ ਬਾਈ ਸਪੋਟੀਫਾਈ ਸਪੋਟੀਫਾਈ ਉਹ ਕਰ ਲਓ, ਉਹ ਵਧੀਆ ਨੇ। ਕੁੜੀ ਉਹਦਾ ਗੀਤ ਤਾਂ ਦਾੜ ਆਉਂਦਾ, ਇੱਕ ਵਾਰ ਲਿਖਦੇ ਜਦੇ ਗੀਤ ਆ ਜਾਂਦਾ ਉਹੀ ਯਾਰ।
ਹੂੰ ਹਾਂ
ਆਹ ਸਾਲਾ ਮੱਥਾ ਮਾਰੀ ਯਾਰ, ਗੀਤ ਨਹੀਂ ਲੱਭਦਾ ਇਹ।
ਉਹ ਫੇਰ
ਉਹ ਸਕੂਲ ਸਕੂਲ ਸਾਫ ਕਰਤਾ,
ਗਾਇਜ਼ ਇਹ ਲੈਂਗੁਏਜ ਸਿੱਖ ਗਿਆ, ਉਹਦੀ ਭਾਸ਼ਾ ਸਿੱਖ ਗਈ ਹੋਰ ਆਇਆ ਵੀ ਉਹਨੂੰ ਵੀ ਸਮਝ ਲੱਗ ਜਾਂਦੀ ਆ ਉਹਨੂੰ ਵੀ।
ਭਾਸ਼ਾ ਇੱਕ ਹੋਰ ਸਿੱਖ ਲਈ, ਉਹੀ ਉਹ ਆਹੀ ਮੇਰੇ ਵਾਲੀ ਉਹ ਭਾਸ਼ਾ ਸਮਝਦਾ ਹੁਣ ਉਹ।
ਆ
ਵਰਤੀਆਂ ਬਈ ਕਣਕ।
ਕੀ ਪਤਾ ਜੀ ਹੁਣ ਇਹ ਪੰਜਾਬੀ ਲੈਂਗੁਏਜ ਛੱਡ ਕੇ ਉਹਦੇ ਵਾਲੀ ਲੈਂਗੁਏਜ ਹੋ ਜੇ। ਅਸੀਂ ਇੱਕ ਵਾਰ ਐਂ ਬੋਲਣ ਲੱਗ ਗਏ ਸੀ, ਸਾਡੇ ਤਾਂ ਆਹੀ ਕੁਸੇ ਬੋਲੀ ਅਸੀਂ ਨਾ ਕੀ ਆ ਕਿੱਥੇ ਕੈਦੋਂ
ਇੱਕ ਦਿਨ ਉਹ ਸੀ ਕਹਿਦੋਂ ਆਰਾ ਪਾਰਾ ਰੋਟੀ ਖਾਰਾ।
ਆਰਾ ਪਾਰਾ ਆਹੀ ਚੱਲੀ ਜਾਂਦਾ ਸੀ। ਗਾਇਸ ਤੁਹਾਨੂੰ ਮਿਲਦੇ ਆ ਜੀ ਹੁਣ ਰਨਿੰਗ ਕਰਕੇ। ਇੱਕ ਵਾਰ ਫੇਰ
ਹਾਂ ਇੱਕ ਵਾਰ ਜਾ ਸਕੂਲ ਪਰ ਜਾਤਾ ਸਵੇਰੇ ਆਉਣਾ, ਇੱਕ ਵਾਰ ਆ ਦਬਕਾ ਰੱਖਣਾ ਸੂਰਬਾ, ਦੁਬਾਰੇ ਕਰਕੇ ਦੁਬਾਰੇ ਕਰ ਇੱਕ ਵਾਰ, ਇੱਕ ਫੇਰ ਫੇਰ ਉਹੀ ਗੱਲ, ਦਬਕਾ ਦਬ ਗਿਆ ਇੱਕ ਵਾਰ
ਦਬਕਾ ਮਾਰਨਾ। ਇੱਕ ਵਾਰ ਫੇਰ, ਇੱਕ ਵਾਰ,
ਤੇ ਕਰਕੇ ਤਾਂ ਦਿਖਾ ਦੇ ਇੱਕ ਵਾਰ।
ਇੱਕ ਫਿਰ ਅਸੀਂ ਭਾਗ ਜਾਣਾ।
ਓਹੋ ਪਤਾ ਲੱਗ ਜੂ ਵੀ ਦਬਕਾ।
ਇੱਕ ਵਾਰ ਕਰ। ਏ ਓਏ ਰਿਸਾਂ ਕਰਦਾ ਏ, ਰਿਸਾਂ ਕਰਦਾ ਉਹ। ਚੱਲ ਠੀਕ ਆ, ਬਾਏ ਤਾਂ ਕਰਦੇ।
ਬਾਏ
ਬਾਏ ਆ, ਬਾਏ
ਟੋਬਾ ਪੈਰ ਨਾ ਲੱਗ ਜੀ ਸਾਲਾ ਇਹਦੇ ਚ।
Bye bye. ਹਾਂ
ਕਬਾੜ ਨਾਲ ਮੱਥਾ ਮਾਰ ਲਿਆ ਜੱਟੀ ਨੇ। ਆ ਲੈ ਫਿਰ ਜੋ ਗੇਰ ਰਹੀ ਕਿੱਥੇ
ਗੇਅਰ ਤਾਂ ਗੇਅਰ ਨਹੀਂ ਪੈ ਆ ਤਾਂ
ਕੱਚੜ ਤੇ ਸਾਰੇ ਫੁੱਦੂ ਕੰਮ ਨੇ, ਕੱਚੜ ਕਰਦਾ ਜਿੰਨੇ ਵੀ ਸਾਡੇ ਨਾਲ ਇਹ ਫੁੱਦੂ ਕੰਮ ਕਰਦਾ ਮੈਂ ਪੂਰਾ ਸਾਨੂੰ ਜ਼ਹਿਰ ਫੜਾ ਗਿਆ।
ਹਾਂ ਯਾਰ ਬੜਾ ਹੱਥ ਸੰਭਾਲਿਆ ਨਹੀਂ ਜਾ ਰਿਹਾ ਏ।
ਉਹ ਸਾਨੂੰ ਤਾਂ ਪਤਾ ਹੀ ਨਹੀਂ ਹੈਗਾ ਵੀ ਆਹ ਹੋ ਕੇ ਰਿਹਾ ਸਾਡੇ ਨਾਲ।
ਆ ਬੈਲੀ ਟੱਚ
ਹਨੇਰੇ ਦੇ ਵਿੱਚ ਸਾਨੂੰ ਕਿਤਾ ਗੇਰੂਗਾ।
ਹਾਂ ਗਾਇਸ ਫੇਰ ਭੁੰਡੀ ਪੈ ਗਈ ਉਹੀ ਟੋੜੇ ਵਾਲੇ ਰੋਡ ਤੇ ਪਿਛਲੀ ਵਾਰ ਵਾਂਗ।
ਚੋ ਵੇ ਬਲੌਗ ਬਣਾ ਸਾਲਾ ਦੁਖੀ ਹੋ ਗਿਆ ਮੈਂ ਤਾਂ ਯਾਰ।
ਫੇਰ ਬੁਲਾ ਦੁਖੀ ਹੋ ਗਿਆ।
ਦੇਖੀ
ਚੌੜੇ ਵਾਲੀ ਮੁੰਨੇ ਆ ਪਈ ਆ ਓਏ, ਦੇਖੋ ਤੇ ਪਹਿਲਾਂ ਗਾਇਸ ਨੂੰ ਦਿਖਾ ਦਈਏ।
ਹੋਣਗੀਆਂ ਵੀ ਤਿੰਨ, ਦੇਖੀ
ਉਹ ਉੱਪਰ ਨੂੰ ਉੱਪਰ ਨੂੰ ਵੜ ਜੂ ਡੇਲੇ ਚ ਨੂੰ, ਆ ਨਿਕਲ ਗਈ।
ਨਿਕਲ ਗਈ।
ਹਾਂ, ਤਿੰਨ ਭੁੰਡੀਆਂ ਲਗਾਤਾਰ ਇੱਕੋ ਟਾਈਮ ਪਈਆਂ, ਉਹ ਵੀ ਜੋਧਵੀਰ ਦੇ। ਇਹ ਟਾਈਟਲ ਬਣ ਗਿਆ। ਜ਼ਿੰਦਗੀ ਇਹ ਆ, ਕਿਸੇ ਨੇ ਟਾਈਟਲ ਨਹੀਂ ਪਾਇਆ ਹੋਣਾ ਜਿਹੜਾ ਆਪਾਂ ਨੇ ਪਾ ਦੇਣਾ ਭੁੰਡੀਆਂ ਦਾ।
ਹੋਰ ਯਾਰ ਭੁੰਡੀਆਂ ਦਾ ਟੈਲੈਂਟ, ਭੁੰਡੀਆਂ ਦਾ।
ਹਾਂ,
ਆ ਗਏ ਪੈਸੇ ਰਹਿ, ਆ ਗਏ ਰਹਿ, ਆ ਗਏ ਰਹਿ, ਆ ਗਏ ਰੱਜੋ ਰਹਿ ਲਾਏ ਵੀਰ।
ਪੈਸੇ ਆ ਗਏ ਹੈਂ,
ਕਿੰਨੇ ਆ ਗਏ ਰਹਿ? ਚਾਰ ਸੌ ਆ ਗਿਆ ਰਹਿ
ਚਾਰ ਸੌ ਆ ਗਏ, ਪਾਰਟੀ ਬਣ ਗਈ।
ਭਾਈ ਵਾਹ, ਬਹੁਤ ਪੈਸੇ ਆ ਗਏ ਰਹਿ। ਪਰ ਫੰਡਿੰਗ ਬਹੁਤ ਬਾਹਰ ਹੋ ਰਹੀ ਆ ਹੁਣ, ਫੰਡਿੰਗ ਸਾਨੂੰ ਬਾਹਰੋਂ ਮਿਲੀ ਆ।
ਹਾਂ, ਚੱਲ ਚੱਲੀਏ। ਫੰਡਿੰਗ ਬਾਹਰੋਂ ਆ ਗਈ, ਚਾਰ ਸੌ ਡਾਲਰ ਆ ਗਿਆ।
ਚਾਰ ਸੌ ਡਾਲਰ ਆਇਆ ਮੈਨੂੰ
ਗਾਇਸ ਅੱਜ ਬੋਰੀਆਂ ਚੱਕਦੇ ਚੱਕਦੇ ਇਹਨੇ ਆਪਣੀ ਗਰਦਨ ਦੇ ਨਾਲ ਚੜਾ ਲਈ।
ਗਰਦਨ। ਮੈਨੂੰ ਕਹ ਕਮੈਂਟਾਂ ਦੇ ਵਿੱਚ ਦੱਸੋ ਵੀ ਕਿਹੜੀ ਦਵਾਈ ਠੀਕ ਰਹੂਗੀ ਮੇਰੀ ਗਰਦਨ ਨੂੰ।
ਹਾਂ, ਖੜਾ, ਹੌਲੀ ਕਰ, ਹੌਲੀ ਕਰ, ਸੈੱਟ ਕਰਨ ਦੇ। ਹਾਂ ਗਾਇਸ, ਦੱਸੋ ਕਮੈਂਟਾਂ ਦੇ ਵਿੱਚ ਕਿਹੜੀ ਦਵਾਈ ਵਧੀਆ ਰਹੂਗੀ ਗਰਦਨ ਠੀਕ ਕਰਨ ਵਾਸਤੇ।
ਗਰਦਨ ਦੀ ਚੜ ਗਈ ਜੀ ਅੱਜ ਨਾੜ, ਕਣਕ ਦੀਆਂ ਚੱਕ ਲੀਆਂ ਬੋਰੀਆਂ, ਠੀਕ ਆ ਨਾ?
ਹਾਂ
ਕਣਕ ਆਟਾ ਵੀ ਹੁਣ ਖਾਣਾ ਘਰੇ, ਕਹਿੰਦੇ ਵੀ ਬੋਰੀਆਂ ਚੱਕੋ ਜੇ ਰੋਟੀ ਫਰੀ ਦੀ ਖਾਣੀ ਆ। ਉਹਦੇ ਚੱਕਰ ਦੇ ਵਿੱਚ ਚੱਕਣੀ ਪੈ ਗਈ, ਕਿਹੜਾ ਕਦੇ ਚੱਕੀਆਂ ਨੇ, ਉਹ ਨਾੜ ਚੜਾ ਕੇ ਬਹਿ ਗਏ।
ਹਾਂ, ਵਾਹ ਵਾਹ।
ਚੜੀ ਵੀ ਇੱਕ ਸਾਈਡ ਨਹੀਂ, ਦੋ ਸਾਈਡ ਚੜ ਗਈ।
ਹੁਣ ਇਹ ਤਾਂ ਐ ਨਹੀਂ ਐ ਨਹੀਂ ਦੇਖਿਆ ਜਾਂਦਾ ਹੈਗਾ, ਗਰਦਨ ਜਿਵੇਂ ਉਹ ਹੁੰਦੀ ਆ, ਆਕੜ ਗਈ।
ਆਦਾ ਕਿਤੇ ਲੋਕ ਕਿਤੇ ਲੋਕ ਅੱਜ ਮੈਨੂੰ ਫੈਂਟਣ ਵੀ ਨਾ ਫੜ ਕੇ, ਤੂੰ ਸਾਲਾ ਐਕਣ ਕਾਹਤੇ ਦੇਖ ਰਿਹਾ ਸਾਡੇ ਕਹਿੰਦੇ। ਇਹ ਮੇਰੇ ਮਾਮੇ ਨੇ ਜੀ ਬਾਹਰ, ਮੇਰਾ ਮਾਮਾ ਨਿਊਜ਼ੀਲੈਂਡ ਬੈਠਾ, ਠੀਕ ਆ ਨਾ? ਨਿਊਜ਼ੀਲੈਂਡ ਤੋਂ ਮੇਰੇ ਮਾਮੇ ਨੇ ਚਾਰ ਸੌ ਡਾਲਰ ਭੇਜਤਾ, ਮੇਰੇ ਮਾਮੇ ਦਾ ਖਾਸ ਖਾਸ ਧੰਨਵਾਦ।
ਖਾਸ ਖਾਸ ਧੰਨਵਾਦ ਜੀ ਇਹਦੇ ਮਾਮੇ ਦਾ, ਮੇਰੇ ਵੱਲੋਂ ਵੀ ਤਹਿ ਦਿਲੋਂ ਧੰਨਵਾਦ।
ਠੀਕ ਆ, ਅਸੀਂ ਬਲੌਗ ਦੇ ਵਿੱਚ ਲੈਣਾ, ਮੇਰੇ ਮਾਮੇ ਦੀ ਫਰਮਾਇਸ਼ ਹੈ ਹਨਾ ਜੀ।
ਹਾਂ, ਵਲੌਗ ਦੇ ਵਿੱਚ ਲਵਾਂਗੇ ਜ਼ਰੂਰ, ਕੋਈ ਚੱਕਰ ਨਹੀਂ ਮਾਮਾ ਜੀ, ਜੋਤ ਦੇ ਮਾਮਾ ਜੀ ਅਸੀਂ ਲਵਾਂਗੇ।
ਜਿਹੜਾ ਸਾਨੂੰ ਚਾਰ ਸੌ ਡਾਲਰ,
ਆ ਹੌਲੀ ਕਰ, ਹਵਾ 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 ਵੱਜੀ।
ਜਿਹੜਾ ਚਾਰ ਸੌ ਡਾਲਰ ਤਾਂ ਭੇਜਤਾ ਮਾਮੇ, ਨਜ਼ਾਰਾ ਲਿਆ ਯਾਰ,
ਹੂੰ ਹਾਂ, ਨਜ਼ਾਰਾ ਆ ਗਿਆ, ਪਾਰਟੀ ਬਣ ਗਈ।
ਸਵਾਦ ਆ ਗਿਆ ਰਾ। ਮੈਨੂੰ ਵਲੌਗ ਮਾ ਲੈ ਲਿਆ ਮਾਮੇ ਰਾ।
ਲਓ ਜੀ, ਆ ਚੁੱਕੇ ਆ ਜੀ ਜੋਤ ਦੇ ਮੋਟਰਸਾਈਕਲ ਦੀ ਸਰਵਿਸ ਕਰਾਉਣ। ਵਲੌਗ ਫਿਰ ਤੋਂ ਸਟਾਰਟ ਕਰਤਾ। ਸਰਵਿਸ ਕਰਾਉਣ ਆਇਆ ਹੋਇਆ ਜੋਤ ਦੇ ਮੋਟਰਸਾਈਕਲ ਦੀ।
ਖੁੱਲਾ ਦੇਖ ਕੇ ਰੋਣਾ ਆ ਰਿਹਾ ਮੈਂ, ਖੁੱਲਾ ਦੇਖ ਕੇ ਰੋਣਾ ਆ ਰਿਹਾ।
ਹੈਂ, ਫੁੱਲ ਕਿਉਂ ਕੀ ਹੋ ਗਿਆ? ਵਧੀਆ ਸਰਵਿਸ ਤਾਂ ਕਰਾਉਣੀ ਪੈਂਦੀ ਆ। ਹਜੇ ਸਰਵਿਸ ਨਹੀਂ ਕਰਾ ਰਿਹਾ ਸੀਗਾ, ਕਹਿੰਦਾ ਵੀ ਹੋਰ ਚਲਾ ਲੈਂਦੇ ਆ, ਹਨਾ।
ਸਵਾਦ ਜਿਹਾ ਹੋ ਗਿਆ
ਸਵਾਦ ਆ ਜਾਂਦਾ ਜਦੋਂ ਸਾਰੇ ਪਿੰਜਰ ਪਿੰਜਰ ਢਿੱਲੇ ਹੋ ਗਏ, ਫੇਰ ਕਿਤੇ ਜਾ ਕੇ ਸਰਵਿਸ ਕਰਾਉਂਦੇ ਇਹਦੀ।
ਇਹਦਾ ਯਾਰ। ਜਦ ਸਰਵਿਸ ਕਰਾਉਣੀ ਸੀ ਜਿੱਦਣ ਖੁੱਲ ਗਿਆ ਜਮਾਂ ਹੀ ਆਇਆ, ਜਾਂ ਹੱਥ ਕੱਢ ਲਏ ਨੇ ਬਾਹਰ ਵੀ ਹਾਂ ਵੀ ਭਾਈ ਮੈਨੂੰ ਛੱਡ ਦੇ, ਫੇਰ ਸਰਵਿਸ ਕਰਾਉਣੀ ਸੀ।
ਹਾਂ ਬਸ, ਜਦ ਸਰਵਿਸ ਕਰਾਉਣੀ ਸੀ ਇਹਦੀ। ਹਾਂ
ਆਦਾ ਬਸ ਪਹਿਲੀਆਂ ਪੰਜੇ ਕਰਾਉਣੀ
ਬਾਈ ਖਰਾਬ ਕਰ ਰਿਹਾ ਸਾਡਾ ਕੰਟੈਂਟ।
ਬਾਈ ਸਾਡਾ ਕੰਟੈਂਟ ਖਰਾਬ ਕਰ ਰਿਹਾ।
ਇਹਦਾ ਸਰਵਿਸ ਵੀ ਮਜਬੂਰ ਇਹਦਾ ਕਰਾਉਣੀ ਪੈ ਰਹੀ ਹੈ ਜੀ, ਪੰਜ ਫ੍ਰੀ ਨੇ ਤਾਂ ਕਰਾ ਰਹੇ ਹਾਂ। ਜਦ ਪੰਜ ਪੂਰੀਆਂ ਹੋ ਗਈਆਂ ਫਿਰ ਤਾਂ ਸਰਵਿਸ ਨੂੰ ਤਰਸੂਗਾ
ਹਾਂ ਸਰਵਿਸ ਵੀ ਕਿੱਥੇ ਕਿੱਥੇ ਉਹ ਹੈਗੇ। ਮੇਰੇ ਵਾਲਾ ਜੀ, ਮੇਰੇ ਵਾਲਾ ਸਰਵਿਸ ਨੂੰ ਤਰਸ ਰਿਹਾ।
ਇਹ ਆ ਵੀ ਕਿੱਥੇ ਫਸ ਗਏ। ਇਹ ਤਾਂ ਮਤਲਬ ਪਾਣੀ ਵੀ ਨਾ, ਪਾਣੀ ਵੀ ਨਹੀਂ ਦੇ ਰਹੇ ਫਿਰ।
ਬਹੁਤ ਚਿਰਾਂ ਮਗਰੋਂ ਹੁਣ ਸਾਡਾ ਮੋਟਰਸਾਈਕਲ ਧੋ ਧੋਣ ਆਇਆ, ਨਹਾਈ ਧੋਈ ਹੋ ਰਹੀ ਆ ਹੁਣ ਬਹੁਤ ਟਾਈਮ ਮਗਰੋਂ।
ਨਹਾਈ ਧੋਈ ਹੋ ਰਹੀ ਆ,
ਸਰਵਿਸ ਨੂੰ ਕਿੰਨਾ ਕੁ ਟਾਈਮ ਲੱਗ ਗਿਆ? ਆਪਾਂ ਕਿੰਨੇ ਵਜੇ ਆਏ ਆ?
ਲੱਗ ਗਿਆ ਅੱਧਾ ਘੰਟਾ।
ਅੱਧਾ ਘੰਟਾ, ਘੰਟਾ ਲੱਗ ਗਿਆ। ਹਾਂਜੀ, ਐਂ ਬੈਠੇ ਆ ਜੀ, ਕਦੇ ਉੱਠ ਕੇ ਕਦੇ ਬਹਿ ਗਏ, ਆਹ ਕੰਮ ਆ। ਚਲੋ ਫਿਰ ਹੁਣ ਧੋਣ ਤੇ ਆਈ ਗੱਲ। ਓਏ ਬਾਈ ਨੂੰ ਐਂ ਕਹਿ ਵੀ ਕਿਤੇ ਹੋਰ ਇਹਨਾਂ ਗਲੀ ਕੱਢ ਦੇਵੇ।
ਆ ਤਾਂ ਮੈਨੂੰ ਐਂ ਲੱਗਦਾ ਬਾਈ ਇਹਦੇ ਨਾਲ ਮਾਰ ਕੇ ਪ੍ਰੈਸ਼ਰ ਮੀਟਰ ਵਾਲੇ ਸ਼ੀਸ਼ੇ ਤੋੜੂ ਬਾਈ। ਹੌਲ ਹੌਲ ਪੈ ਹੌਲ ਪੈ ਰਹੇ ਆ, ਸਾਡਾ ਕਿਸ਼ਤ ਵੀ ਪਹਿਲੀ ਨਹੀਂ ਗਈ।
ਹੌਲ ਪਾ ਰਿਹਾ ਹੌਲ ਪਾ ਹੈ ਓਏ। ਜੇ ਦੋ ਕੁ ਮਿੰਟ ਵੀ ਐ ਮੀਟਰਾਂ ਤੇ ਰੱਖਤਾ ਜਦ ਸ਼ੀਸ਼ੇ 'ਚ ਗਲੀ ਹੈ।
ਉਹ ਪ੍ਰੈਸ਼ਰ ਤਾਂ ਦੇਖ ਲੈ ਕਿੰਨਾ ਉਹਦਾ।
ਹਾਂ ਹਾਂਜੀ, ਆ ਗਏ ਫੇਰ
ਆ ਗਏ ਮੁੰਡੇ, ਕਹਿੰਦੇ ਸੈਰ ਕਰਨ ਚੱਲੇ।
ਸੈਰ ਕਰਨ ਤੇ ਆ ਗਏ ਹੁਣ, ਪੈਦਲ ਯਾਤਰਾ ਤੇ ਹੋ ਗਏ।
ਸਾਲੇ ਭਰ ਕੇ ਗਲ ਤੱਕ ਰੋਟੀਆਂ, ਮੈਨੂੰ ਭਰ ਕੇ ਗਲ ਤੱਕ ਰੋਟੀਆਂ, ਕਹਿੰਦੇ ਸੈਰ ਕਰੋ।
ਉਹ ਅੱਗੇ ਦੇਖੀ, ਮੈਨੂੰ ਕੁਝ ਨਹੀਂ ਦਿਖਦਾ ਹੈਗਾ।
ਮੈਨੂੰ ਮੈਂ ਮੈਨੂੰ ਪਤਾ ਹੁਣ ਤੋਂ ਆਪਾਂ ਗੋਲਡੀ ਦੇ ਡੈਜ਼ਰਟ ਖਾਣ ਜਾ ਰਹੇ ਹਾਂ, ਕੁਲਫੀਆਂ ਖਾਣ ਜਾ ਰਹੇ ਸੀ ਸੈਰ ਸੂਰ ਦਾ ਨਹੀਂ
ਇੱਥੇ ਇੱਥੇ ਤੱਕ ਗੱਲ ਤਾਂ ਕਰੂਗੀਆਂ ਨੇ। ਆ ਆ ਉਹ ਵੀ ਹੈ, ਉਹ ਵੀ ਹੈ, ਉਹ ਜ਼ਰੂਰੀ ਆ ਉਹ ਵੀ।
ਜੋ ਤੇ ਉਹ ਨੇ ਇਹ ਹਾਵੜੇ ਵੀ ਨੇ ਇਹ ਯਾਰ, ਖਾ ਕੇ ਗਲ ਤੱਕ ਭਰ ਕੇ ਰੋਟੀਆਂ ਇਹ ਆਣਾ ਗੋਲਡੀ ਤੇ ਸੈਰ ਕਰਕੇ ਆਓ।
ਹਾਂ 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 ਦੱਸ।
ਹਾਂਜੀ, ਬਲੌਗ ਦੀ ਕਰਨ ਲੱਗੇ ਆਪਾਂ ਐਂਡਿੰਗ, ਠੀਕ ਹੈ ਨਾ?
ਹਾਂ, ਖੜ ਜਾ, ਇੱਧਰ ਨੂੰ ਗਿਰੇ ਨਾ ਜਾਈਏ ਕਿਤੇ, ਵਿਚਾਲੇ ਚੱਲ।
ਐਂਡ ਕੀ ਸਾਡੇ ਹੀ ਹੋ ਜਾਵੇ ਬਲੌਗ ਦਾ ਕਰਦੇ ਕਰਦੇ ਮੂਹਰੇ ਕੋ ਦਿਖ ਵੀ ਨਹੀਂ ਰਿਹਾ।
ਹੋਰ ਆ ਲੈ ਟਾਰਚ ਵਾਲ ਕੇ ਕੋਈ ਦਿਖਦਾ ਵੀ ਨਹੀਂ।
ਬਲੌਗ ਆਪਾਂ ਕਰਦੇ ਹੀ ਐਂਡ।
ਓਏ ਖੜੇ ਜਾ, ਖੜੇ ਜਾ।
ਤੁਹਾਨੂੰ ਦੱਸ, ਤੁਸੀਂ ਦੱਸੋ ਵੀ ਤੁਹਾਨੂੰ ਸਾਡਾ ਬਲੌਗ ਕਿਵੇਂ ਲੱਗਿਆ। ਗਾਲਾਂ ਆਪਣਾ ਤੁਸੀਂ ਹੁਣ ਦੇਖ ਕੇ ਕੱਢ ਕੁੱਢ ਲਿਓ, ਠੀਕ ਆ?
Like
ਬਹੁਤੀਆਂ ਨਾ ਕੱਢਿਓ, ਠੀਕ ਆ? ਕਰ ਦਈਏ tata bye bye.
tata, like share comment ਜ਼ਰੂਰ ਕਰ ਦਿਓ।
ਹੋਰ ਲਿਆਵਾਂਗੇ ਬਲੌਗ, ਬਹੁਤ ਤਕੜੇ ਲਿਆਵਾਂਗੇ।
ਹਾਂ।
Bye, tata, bye bye.